ਕਿ ਜੇ ਇਸ ਕਾਬਲ ਵੀ ਅਸੀਂ ਨਹੀਂ ਆ, ਉਸ ਕਾਬਲ ਉਹ ਬਣਾ ਦਿੰਦਾ ਆ। ਹਾਲੇਲੂਇਆ। ਸੋ ਖੁਦਾ ਦਾ ਸ਼ੁਕਰ ਕਰਦੇ ਆ। ਤੇ ਆਓ ਅੱਜ ਅਸੀਂ ਜਿਹੜਾ ਟੌਪਿਕ ਸੀਗਾ, ਦੱਸਿਆ ਸੀਗਾ ਕਿ ਪਰਮੇਸ਼ਵਰ ਦਾ ਡਿਲੇ ਜਿਹੜਾ ਆ ਉਹ ਡਿਨਾਏ ਨਹੀਂ ਆ। ਤਾਂ ਡਿਲੇ ਜਿਹੜਾ ਹੈ ਕਿਉਂ ਸਾਡੀ ਜ਼ਿੰਦਗੀ ਦੇ ਵਿੱਚ ਆ? ਕਈ ਵਾਰੀ ਡਿਲੇ ਵੀ ਨਾ ਸਾਡੇ ਲਈ ਆਸ਼ੀਸ਼ ਦਾ ਕਾਰਨ ਹੁੰਦਾ ਹੈ। ਸੋ ਇਸ ਲਈ ਅਸੀਂ ਅੱਜ ਇਸ ਚੀਜ਼ ਨੂੰ ਜਿਹੜਾ ਹੈ ਚੰਗੇ ਤਰੀਕੇ ਨਾਲ ਸਮਝਾਂਗੇ ਕਿ ਕਿਉਂ ਕਈ ਵਾਰੀ ਡਿਲੇ ਸਾਡੇ ਜੀਵਨ ਦੇ ਵਿੱਚ ਆਉਂਦਾ ਆ। ਪਰ ਜਦੋਂ ਡਿਲੇ ਚੱਲ ਰਿਹਾ ਆ ਤਾਂ ਤੁਸੀਂ ਆਪਣੇ ਹਥਿਆਰ ਨਾ ਸਿੱਟੋ। ਕਹਿਣ ਤੋਂ ਭਾਵ ਕਿ ਤੁਸੀਂ ਉਸ ਵੇਲੇ ਇਹ ਨਾ ਸੋਚੋ ਕਿ ਹੁਣ ਇਹ ਕੰਮ ਹੋਣਾ ਹੀ ਨਹੀਂ ਆ। ਪਰ ਅਗਰ ਪਰਮੇਸ਼ਵਰ ਦਾ ਪ੍ਰੋਮਿਸ ਆ ਉਹ ਵਾਅਦਾ ਪੂਰਾ ਕਰਨ ਦਾ, ਤਾਂ ਸਮਝ ਲਓ ਕਿ ਉਹ ਕੰਮ ਹੋਣਾ ਹੀ ਹੋਣਾ ਆ। ਮੈਟਰ ਨਹੀਂ ਕਰਦਾ ਕਿ ਕਿੰਨਾ ਟਾਈਮ ਲੱਗ ਗਿਆ, ਮੈਟਰ ਕਰਦਾ ਆ ਕਿ ਇਹ ਪ੍ਰੋਮਿਸ ਕੀਤਾ ਕਿਹਨੇ ਆ। ਇਨਸਾਨ ਮਰਦਾ ਆ ਤੇ ਮੁੱਕਰਦਾ ਆ, ਪਰ ਪਰਮੇਸ਼ਵਰ ਜੀ ਨਾ ਤਾਂ ਉਹ ਮਰਨ ਵਾਲਿਆਂ ਚੋਂ ਆ ਤੇ ਨਾ ਉਹ ਮੁੱਕਰਨ ਵਾਲਿਆਂ ਚੋਂ ਆ। ਜੋ ਪਰਮੇਸ਼ਵਰ ਨੇ ਵਾਅਦਾ ਕੀਤਾ ਨਾ, ਉਹ ਹਰ ਹਾਲ ਵਿੱਚ ਪੂਰਾ ਹੋਣਾ ਆ। ਹਾਂ, ਅਗਰ ਨਹੀਂ ਪੂਰਾ ਹੋ ਰਿਹਾ ਤੇ ਉਹਦੇ ਕੁਛ ਰੀਜ਼ਨ ਹੁੰਦੇ ਆ। ਸਾਨੂੰ ਉਹ ਰੀਜ਼ਨ ਜਿਹੜੇ ਆ ਨਾ ਉਹ ਸਮਝਣੇ ਪੈਣਗੇ, ਹਰ ਹਾਲਤ ਵਿੱਚ ਜਿਹੜੇ ਆ ਉਹ ਸਮਝਣੇ ਪੈਣਗੇ ਕਿ ਉਹਦੀ ਵਜ੍ਹਾ ਕੀ ਰਹੀ ਆ ਕਿ ਪਰਮੇਸ਼ਵਰ ਨੇ ਕਿਉਂ ਉਹ ਜਿਹੜਾ ਵਾਅਦਾ ਕੀਤਾ ਉਹ ਸਾਡੇ ਜੀਵਨ ਵਿੱਚ ਪੂਰਾ ਨਹੀਂ ਕੀਤਾ। ਕਿਉਂਕਿ ਮੈਂ ਇਸ ਗੱਲ ਵਿੱਚ ਹੰਡਰਡ ਪਰਸੈਂਟ ਨਹੀਂ, ਥਾਊਸੈਂਡ ਪਰਸੈਂਟ ਯਕੀਨ ਕਰਦੀ ਕਿ ਪਰਮੇਸ਼ਵਰ ਆਪਣੇ ਵਾਅਦੇ ਦਾ ਪੂਰਾ ਪਰਮੇਸ਼ਵਰ ਆ। ਔਰ ਸੱਚਮੁੱਚ ਉਹ ਤਾਂ ਸਾਡੀਆਂ ਹਜ਼ਾਰਾਂ ਵੀ ਗਲਤੀਆਂ ਹੋਣ ਨਾ, ਤਦ ਵੀ ਪ੍ਰਭੂ ਉਹਨਾਂ ਸਾਰੀਆਂ ਗਲਤੀਆਂ ਨੂੰ ਇੱਕ ਪਾਸੇ ਰੱਖ ਕੇ ਤੇ ਪ੍ਰਭੂ ਆਪਣੇ ਵਾਅਦੇ ਨੂੰ ਜਿਹੜਾ ਆ ਉਹ ਜ਼ਰੂਰ ਪੂਰਾ ਕਰਦੇ ਆ। ਬਟ ਕਈ ਵਾਰੀ ਕਈ ਵਾਰੀ ਸਾਡੇ ਜੀਵਨ ਦੇ ਵਿੱਚ ਅਸੀਂ ਬਹੁਤ ਸਾਰੀਆਂ ਚੀਜ਼ਾਂ 'ਚ ਆਪਣੇ ਆਪ ਨੂੰ ਪਰਪੱਕ ਸਮਝ ਰਹੇ ਹੁੰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ 'ਚ ਅਸੀਂ ਆਪਣੇ ਆਪ ਨੂੰ ਸਮਝਦੇ ਕਿ ਅਸੀਂ ਪੂਰੇ ਹਾਂ, ਪਰ ਫਿਰ ਵੀ ਪਰਮੇਸ਼ਵਰ ਦਾ ਵਾਅਦਾ ਜਿਹੜਾ ਆ ਨਾ ਉਹ ਜਿਸ ਲੈਵਲ 'ਤੇ ਜਾ ਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜੀਵਨ 'ਚ ਪੂਰਾ ਹੋਵੇ, ਉਸ ਲੈਵਲ 'ਤੇ ਉਹ ਪੂਰਾ ਨਹੀਂ ਹੁੰਦਾ। ਤੇ ਉਹਦੀਆਂ ਅੱਜ ਕਾਫੀ ਚੀਜ਼ਾਂ ਸਾਨੂੰ ਸਮਝ ਵਿੱਚ ਆ ਜਾਣਗੀਆਂ। ਸੋ ਆਓ ਫਸਟ ਆਫ ਆਲ ਆਪਾਂ ਦੇਖਦੇ ਹਾਂ ਪਵਿੱਤਰ ਬਾਈਬਲ ਦੇ ਵਿੱਚੋਂ ਕੂਚ ਦੀ ਕਿਤਾਬ ਔਰ ਉਹਦਾ ਤੇਰਾਂ ਨੰਬਰ ਅਧਿਆਏ, ਓਲਡ ਟੈਸਟਾਮੈਂਟ ਦੀ ਸੈਕਿੰਡ ਬੁੱਕ ਆ, ਉਤਪਤ ਤੋਂ ਅੱਗੇ ਜਿਹੜੀ ਆ ਬੁੱਕ ਆਫ ਐਕਸੋਡਸ ਇਹਨੂੰ ਕਹਿ ਦਿੰਦੇ ਆ ਅੰਗਰੇਜ਼ੀ ਦੇ ਵਿੱਚ। ਕੂਚ ਦੀ ਕਿਤਾਬ ਉਹਦਾ ਤੇਰਾਂ ਨੰਬਰ ਅਧਿਆਏ ਤੇ ਉਹਦੀ ਸਤਾਰਾਂ ਨੰਬਰ ਪੰਕਤੀ ਦੇ ਵਿੱਚ ਆ। ਤਾਂ ਇਉਂ ਹੋਇਆ ਕਿ ਜਾਂ ਫਰਾਊਨ ਨੇ ਲੋਕਾਂ ਨੂੰ ਜਾਣ ਦਿੱਤਾ ਤਾਂ ਪਰਮੇਸ਼ਵਰ ਨੇ ਉਹਨਾਂ ਨੂੰ ਫਿਲਿਸਤੀਆਂ ਦੇ ਦੇਸ਼ ਦੇ ਰਾਹ ਨਾ ਲੈ ਗਿਆ, ਭਾਵੇਂ ਉਹ ਨੇੜੇ ਸੀ, ਕਿਉਂ ਜੋ ਪਰਮੇਸ਼ਵਰ ਨੇ ਆਖਿਆ, ਸ਼ਾਇਦ ਲੋਕ ਜੰਗ ਨੂੰ ਵੇਖ ਕੇ ਪਛਤਾਉਣ ਔਰ ਮਿਸਰ ਨੂੰ ਮੁੜ ਜਾਣ। ਓਕੇ ਜੀ। ਸੋ ਇਹ ਜਿਹੜਾ ਆ ਇਸ ਆਇਤ ਤੋਂ ਅਸੀਂ ਦੇਖਦੇ ਹਾਂ ਇੱਕ ਵੱਡਾ ਡਿਲੇ।
ਇੱਕ ਵੱਡਾ ਡਿਲੇ ਜਿਹੜਾ ਆ ਨਾ, ਉਹ ਅਸੀਂ ਦੇਖਦੇ ਹਾਂ ਕਿ ਕਿਉਂ ਜਿਹੜਾ ਸੀਗਾ ਇਜ਼ਰਾਈਲੀ ਲੋਕੀ ਜਿਹੜੇ ਜਿਨ੍ਹਾਂ ਨੂੰ ਪਰਮੇਸ਼ਵਰ ਨੇ ਮਿਸਰ ਵਿੱਚੋਂ ਕੱਢਿਆ ਸੀ, ਕਿਉਂ ਲੰਬੇ ਰਸਤੇ ਥਾਣੀ ਉਹ ਗਏ। ਓਕੇ, ਸੋ ਵਚਨ ਸਾਨੂੰ ਦੱਸਦਾ, ਤਾਂ ਇਉਂ ਹੋਇਆ ਕਿ ਜਾਂ ਫਰਾਊਨ ਨੇ ਲੋਕਾਂ ਨੂੰ ਜਾਣ ਦਿੱਤਾ। ਪਹਿਲਾਂ ਤਾਂ ਫਰਾਊਨ ਜਾਣ ਹੀ ਨਹੀਂ ਦੇ ਰਿਹਾ ਸੀਗਾ ਇਜ਼ਰਾਈਲੀਆਂ ਨੂੰ, ਉਹ ਰੋਕੀ ਜਾ ਰਿਹਾ ਸੀ। ਈਵਨ ਇੰਨੀਆਂ ਜਿਹੜੀਆਂ ਜਾਂ ਬਿਮਾਰੀਆਂ ਆਈਆਂ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਈਆਂ। ਇੱਕ ਮਿੰਟ, ਪਰ ਉਹ ਉਹਨੇ ਜਿਹੜਾ ਹੈ ਉਹਨਾਂ ਨੂੰ ਜਾਣ ਨਹੀਂ ਦਿੱਤਾ। ਪਰ ਜਦੋਂ ਉਹ ਪਰਮੇਸ਼ਵਰ ਦੇ ਕੰਮ ਦੇਖ ਦੇਖ ਕੇ ਉਹ ਹੈਰਾਨ ਹੋ ਗਿਆ, ਤਾਂ ਫਿਰ ਉਹਨੇ ਪਰਮੇਸ਼ਵਰ ਦੇ ਭੈ ਦੇ ਵਿੱਚ ਉਹ ਆਇਆ, ਉਹਦੇ ਦਿਲ ਵਿੱਚ ਪਰਮੇਸ਼ਵਰ ਦਾ ਭੈ ਭਰ ਗਿਆ। ਜਦੋਂ ਪਲੋਠੇ ਵੀ ਮਰ ਗਏ, ਫਰੌਨ ਦਾ ਆਪਣਾ ਬੇਟਾ ਵੀ ਮਰਿਆ, ਤਾਂ ਉਹਨੇ ਇਸਰਾਈਲੀਆਂ ਨੂੰ ਜਾਣ ਦਿੱਤਾ। ਅਰ ਜਦੋਂ ਉਹਨੇ ਉਹਨਾਂ ਨੂੰ ਜਾਣ ਦਿੱਤਾ ਤਾਂ ਪਰਮੇਸ਼ਵਰ ਉਹਨਾਂ ਨੂੰ ਫਿਲਿਸਤੀਆਂ ਦੇ ਦੇਸ਼ ਦੇ ਰਾਹ ਨਾ ਲੈ ਗਿਆ। ਉੱਥੋਂ ਨੇੜੇ ਸੀਗਾ ਫਿਲਿਸਤੀਆਂ ਦਾ ਰਾਹ ਜਿਹੜਾ ਸੀ, ਜੇ ਜਿਸ ਪਾਸੇ ਫਿਲਿਸਤੀ ਲੋਕੀ ਰਹਿੰਦੇ ਸੀ, ਉੱਥੋਂ ਕਨਾਨ ਨੂੰ ਜਾਣਾ ਬਹੁਤ ਨੇੜੇ ਸੀ। ਪਰ ਪ੍ਰਭੂ ਉਹਨਾਂ ਨੂੰ ਉਸ ਰਾਹ ਤੋਂ ਨਹੀਂ ਲੈ ਕੇ ਗਏ। ਕਿਉਂ? ਕਿਉਂ ਜੋ ਪਰਮੇਸ਼ਵਰ ਨੇ ਆਖਿਆ ਸ਼ਾਇਦ ਲੋਕੀ ਜੰਗ ਵੇਖ ਕੇ ਪਛਤਾਉਣ ਅਰ ਮਿਸਰ ਨੂੰ ਮੁੜ ਜਾਣ, ਕਿਉਂਕਿ ਉੱਥੇ ਆਲ ਦਾ ਟਾਈਮ ਜੰਗ ਲੱਗੀ ਰਹਿੰਦੀ ਸੀਗੀ। ਉਹਨਾਂ ਦੇ ਵਿੱਚ ਉਸ ਵੇਲੇ ਵੀ ਲੜਾਈ ਚੱਲ ਰਹੀ ਸੀਗੀ। ਔਰ ਪਰਮੇਸ਼ਵਰ ਇਸ ਲਈ ਉਹਨਾਂ ਨੂੰ ਉਧਰ ਦੀ ਨਹੀਂ ਲੈ ਕੇ ਗਏ ਕਿ ਇਹ ਨਾ ਹੋਵੇ ਕਿ ਇਹ ਲੋਕੀ ਜੰਗ ਦੇਖ ਕੇ ਡਰ ਜਾਣ, ਘਬਰਾ ਜਾਣ ਤੇ ਭੱਜ ਕੇ ਫੇਰ ਵਾਪਸ ਜਿਹੜਾ ਆ, ਕਿਉਂਕਿ ਮਿਸਰ ਨੇੜੇ ਆ ਇੱਥੋਂ, ਤੇ ਇਹ ਨਾ ਹੋਵੇ ਇਹਨਾਂ ਵਿੱਚੋਂ ਅੱਧੇ ਲੋਕੀ ਜਾਂ ਸਾਰੇ ਦੇ ਸਾਰੇ ਜਿਹੜੇ ਆ ਇਹ ਮਿਸਰ ਨੂੰ ਮੁੜ ਜਾਣ। ਸਮਝ ਰਹੇ ਹੋ? ਤਾਂ ਕਈ ਵਾਰੀ ਪਰਮੇਸ਼ਵਰ ਜੀ ਸਾਡਾ ਰਾਹ ਬਦਲਦੇ ਆ, ਉਹਦੇ ਕਈ ਰੀਜ਼ਨ ਹੁੰਦੇ ਆ ਕਿ ਪਰਮੇਸ਼ਵਰ ਨੇ ਸਾਡੇ ਜੀਵਨ ਦੇ ਵਿੱਚ ਅਗਰ ਕੋਈ ਕੰਮ ਕੀਤਾ ਆ, ਕਿਉਂ ਸਾਨੂੰ ਨੇੜੇ ਵਾਲੇ ਰਾਹ ਥਾਣੀ ਨਹੀਂ ਲੈ ਕੇ ਗਏ, ਕਿਉਂ ਸਾਨੂੰ ਜਿਹੜਾ ਆ ਘੁੰਮ ਘੁਮਾ ਕੇ ਉੱਥੇ ਪਹੁੰਚਾਇਆ ਆ? ਕਿਉਂਕਿ ਪ੍ਰਭੂ ਜਾਣਦੇ ਉਸ ਰਾਹ ਦੇ ਵਿੱਚ ਕੀ ਪ੍ਰੋਬਲਮ ਆ। ਕਈ ਵਾਰੀ ਤੁਸੀਂ ਵੇਖੋ ਕਿ ਆਪਾਂ ਕਿਸੇ ਥਾਂ ਤੇ ਜਾਣਾ ਹੁੰਦਾ ਆ, ਜਿਹੜਾ ਅੱਛਾ ਡਰਾਈਵਰ ਆ, ਜਿਹਨੂੰ ਪਤਾ ਆ ਕਿ ਇਹ ਰਾਹ ਜਿਹੜਾ ਟੁੱਟਿਆ ਹੋਇਆ ਆ, ਜਾਂ ਕਈ ਵਾਰੀ ਹਨੇਰੇ ਸਵੇਰੇ ਜਾਣਾ ਹੋਵੇ ਤਾਂ ਜਿਹਨੂੰ ਪਤਾ ਆ ਕਿ ਇਸ ਰਾਹ ਤੇ ਬਹੁਤ ਲੁੱਟਾਂ ਖੋਹਾਂ ਹੁੰਦੀਆਂ ਆ ਜਾਂ ਇਹੋ ਜਿਹੀਆਂ ਗਲਤ ਚੀਜ਼ਾਂ ਜਿਹੜੀਆਂ ਹੁੰਦੀਆਂ ਆ, ਤੇ ਉਹ ਉਸ ਰਾਹ ਥਾਣੀ ਨਹੀਂ ਜਾਂਦੇ, ਪਰ ਸ਼ਹਿਰ ਥਾਣੀ ਜਾਣਾ, ਜਿਹੜਾ ਰਾਹ ਜ਼ਿਆਦਾ ਵਗਦਾ ਉੱਧਰ ਦੀ ਜਾਣਾ, ਕਿਉਂਕਿ ਉਹ ਸੇਫ ਆ। ਹੋ ਸਕਦਾ ਉੱਧਰ ਦੀ ਅੱਧਾ ਪੌਣਾ ਘੰਟਾ ਵੱਧ ਲੱਗ ਲੱਗਦਾ ਹੋਵੇ, ਪਰ ਸ਼ਾਰਟਕਟ ਜਿਹੜੀ ਡੇਂਜਰਸ ਆ ਉਹਨੂੰ ਨਹੀਂ ਅਪਣਾਇਆ ਜਾਂਦਾ। ਕਿਉਂ? ਕਿਉਂਕਿ ਉਹਦੇ 'ਚ ਖਤਰਾ ਆ। ਇਸੇ ਲਈ ਪਰਮੇਸ਼ਵਰ ਨੇ ਜਦੋਂ ਮਿਸਰ ਵਿੱਚੋਂ ਇਜ਼ਰਾਈਲੀਆਂ ਨੂੰ ਕੱਢਿਆ ਤੇ ਫਿਲਿਸਤੀਆਂ ਦੇ ਵਿੱਚ ਲੜਾਈ ਚੱਲ ਰਹੀ ਸੀ, ਔਰ ਮਿਸਰ ਤੇ ਫਿਲਿਸਤੀਨ ਆਪਸ ਵਿੱਚ ਲਾਗੇ ਲਾਗੇ ਸੀਗੇ।
ਪਰ ਪਰਮੇਸ਼ਵਰ ਨੇ ਮਿਸਰ ਇਜ਼ਰਾਈਲੀਆਂ ਨੂੰ ਘੁਮਾ ਕੇ ਦੂਜੇ ਰਾਹ ਦੇ ਵਿੱਚ ਪਾਇਆ। ਉਹਦੀ ਵਜ੍ਹਾ ਸੀਗੀ ਕਿ ਖਤਰਾ, ਉਹਦੀ ਵਜ੍ਹਾ ਸੀਗੀ ਕਿ ਇਹ ਲੋਕੀ ਲੜਾਈ ਦੇਖ ਕੇ ਡਰਨਗੇ, ਕਿਉਂਕਿ ਪਰਮੇਸ਼ਵਰ ਨੂੰ ਪਤਾ ਸੀਗਾ, ਕਿਉਂਕਿ ਵਚਨ 'ਚ ਲਿਖਿਆ ਨਾ, ਉਹ ਸਾਡੇ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਆ। ਉਹਨੂੰ ਪਤਾ ਸੀਗਾ ਕਿ ਇਹ ਕਿੰਨੇ ਕੁ ਤਿਆਰ ਆ ਤੇ ਕਿੰਨੇ ਕੁ ਨਹੀਂ ਤਿਆਰ। ਇਹ ਲੋਕੀ ਜਿਹੜੇ ਆ, ਇਹ ਮੂੰਹ ਨਾਲ ਤੇ ਸਾਰਾ ਕੁਝ ਹਾਂ ਹਾਂ ਕਰਦੇ ਆ, ਪਰ ਕਿਸੇ ਵੀ ਵੇਲੇ ਜਿਹੜਾ ਆ ਇਹ ਮੁੱਕਰ ਸਕਦੇ ਆ, ਕਿਸੇ ਵੀ ਵੇਲੇ ਜਿਹੜਾ ਆ ਇਹ ਮੁੜ ਸਕਦੇ ਆ। ਇਸ ਲਈ ਪਰਮੇਸ਼ਵਰ ਨੇ ਉਹਨਾਂ ਨੂੰ ਦੂਜੇ ਪਾਸਿਓਂ ਦੀ ਲੈ ਕੇ ਜਾਣ ਦਾ ਇਰਾਦਾ ਬਣਾਇਆ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਵੀ ਨੇੜੇ ਹੀ ਸਾਡੀ ਮੰਜ਼ਿਲ ਹੁੰਦੀ ਆ, ਪਰ ਸਾਨੂੰ ਬਹੁਤ ਘੁੰਮਣਾ ਪੈਂਦਾ ਆ। ਔਰ ਜਿਸ ਦਿਨ ਅਸੀਂ ਮੰਜ਼ਿਲ ਤੇ ਪਹੁੰਚਦੇ ਆ, ਉਸ ਮੰਜ਼ਿਲ ਤੇ ਪਹੁੰਚ ਕੇ ਅਸੀਂ ਇਸ ਚੀਜ਼ ਨੂੰ ਦੇਖਦੇ ਆ, ਨੋਟ ਕਰਦੇ ਆ ਕਿ ਲੈ ਇਹ ਤਾਂ ਚੀਜ਼ ਮੋਢੀ ਸੀਗੀ ਸਾਡੇ, ਪਰ ਇੰਨੇ ਦਿਨਾਂ ਤੱਕ ਅਸੀਂ ਇੱਧਰ ਉੱਧਰ ਭਟਕਦੇ ਰਹੇ। ਕਈ ਵਾਰੀ ਹੋ ਸਕਦਾ ਤੁਸੀਂ ਜੌਬ ਦੀ ਤਲਾਸ਼ ਕਰ ਰਹੇ ਹੋਵੋ, ਤੁਸੀਂ ਪਤਾ ਨਹੀਂ ਤੁਸੀਂ ਰਹਿੰਦੇ ਹੋਵੋ ਜਲੰਧਰ, ਤੁਸੀਂ ਅੰਮ੍ਰਿਤਸਰ ਤੱਕ ਜਿਹੜੀ ਆ ਉਹ ਜੌਬ ਦੀ ਜਿਹੜੀ ਆ ਤਲਾਸ਼ ਕਰ ਰਹੇ ਹੋਵੋ, ਰਿਜ਼ਿਊਮ ਦੇ ਰਹੇ ਹੋਵੋ, ਅਰ ਜਿਸ ਦਿਨ ਤੁਹਾਨੂੰ ਜੌਬ ਮਿਲੇ ਤੇ ਜੌਬ ਮਿਲ ਜਾਵੇ ਤੁਹਾਨੂੰ ਬਸਤੀ ਦੇ ਵਿੱਚ ਹੀ, ਹਨਾ, ਜਾਂ ਜੌਬ ਮਿਲ ਜਾਵੇ ਤੁਹਾਨੂੰ ਨੇੜੇ ਤੇੜੇ ਫਗਵਾੜੇ ਦੇ ਵਿੱਚ ਹੀ ਤੁਹਾਨੂੰ ਜੌਬ ਮਿਲ ਜਾਵੇ, ਔਰ ਤੁਸੀਂ ਕਹੋ ਕਿ ਇਹ ਤਾਂ ਕਦੋਂ ਦੀ, ਇਹ ਕਿਹੜਾ ਅੱਜ ਹੀ ਇੱਥੇ ਫੈਕਟਰੀ ਲੱਗੀ ਆ ਜਾਂ ਅੱਜ ਹੀ ਇਹ ਜਿਹੜੀ ਇੰਡਸਟਰੀ ਓਪਨ ਹੋਈ ਆ ਜਿਹਦੇ 'ਚ ਮੈਨੂੰ ਜੌਬ ਮਿਲੀ, ਇੰਨੇ ਦਿਨਾਂ ਤੱਕ ਇਹ ਮੈਨੂੰ ਜੌਬ ਕਿਉਂ ਨਹੀਂ ਮਿਲੀ? ਉਹਦੇ ਕਈ ਰੀਜ਼ਨਸ ਆ। ਫਸਟ ਰੀਜ਼ਨ ਕਿ ਤੁਸੀਂ ਓਨੇ ਜ਼ਿਆਦਾ ਕਾਬਿਲ ਨਹੀਂ ਹੋਏ ਸੀ ਜਿੰਨੀ ਕਾਬਲੀਅਤ ਦੀ ਉਸ ਜੌਬ ਦੇ ਲਈ ਜ਼ਰੂਰਤ ਸੀ। ਸੈਕਿੰਡ ਰੀਜ਼ਨ ਕਿ ਹੋ ਸਕਦਾ ਅਜੇ ਉੱਥੇ ਤੁਹਾਡੀ ਕਦਰ ਨਾ ਪੈਂਦੀ, ਉੱਥੇ ਤੁਹਾਡੇ ਨਾਲੋਂ ਕੋਈ ਉੱਪਰ ਦਾ ਹੁੰਦਾ ਜਾਂ ਕੋਈ ਇਹੋ ਜਿਹਾ ਚਤਰਾ ਚਲਾਕ ਉਹੋ ਜਿਹਾ ਹੁੰਦਾ ਜਿਹੜਾ ਤੁਹਾਡੇ ਪੈਰ ਹੀ ਨਾ ਲੱਗਣ ਦਿੰਦਾ। ਸਮਝ ਰਹੇ ਹੋ? ਤਾਂ ਜਦ ਤੱਕ ਉਸ ਜਗ੍ਹਾ ਤੇ ਤੁਹਾਡੇ ਲਈ ਪ੍ਰੋਪਰ ਜਿਹੜੀ ਆ ਸੀਟ ਰੈਡੀ ਨਹੀਂ ਹੋਗੀ, ਤੁਹਾਡੇ ਅਕੋਰਡਿੰਗਲੀ ਸੀਟ ਰੈਡੀ ਨਹੀਂ ਹੋਗੀ, ਜਿਸ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਉਸ ਹਿਸਾਬ ਨਾਲ ਚੀਜ਼ ਰੈਡੀ ਨਹੀਂ ਹੋਗੀ, ਉਦੋਂ ਤੱਕ ਪ੍ਰਭੂ ਤੁਹਾਨੂੰ ਉੱਥੇ ਨਹੀਂ ਲੈ ਕੇ ਜਾਂਦੇ। ਓਨੀ ਦੇਰ ਤੱਕ ਤੁਸੀਂ ਇੱਧਰ ਉੱਧਰ ਜਿਹੜਾ ਆ ਉਹ ਭਟਕਦੇ ਰਹਿੰਦੇ ਹੋ, ਜਾਂ ਕਹਿ ਲਓ ਕਿ ਤੁਹਾਡਾ ਸਫ਼ਰ ਲੰਬਾ ਹੁੰਦਾ ਰਹਿੰਦਾ ਆ, ਤਾਂ ਡਿਲੇ ਚੱਲਦਾ ਆ। ਔਰ ਕੁਛ ਕੰਮਾਂ ਦੇ ਵਿੱਚ ਡਿਲੇ ਜਿਹੜਾ ਆ ਨਾ ਉਹ ਪਰਮੇਸ਼ਵਰ ਦੀ ਇੱਛਾ ਆ, ਪਰ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਆ ਜਿਨ੍ਹਾਂ ਦੇ ਵਿੱਚ ਡਿਲੇ ਪਰਮੇਸ਼ਵਰ ਦੀ ਇੱਛਾ ਨਹੀਂ ਆ, ਬਟ ਸਾਡੀਆਂ ਆਪਣੀਆਂ ਕੁਛ ਗਲਤੀਆਂ ਵੀ ਹੁੰਦੀਆਂ। ਜਿੱਦਾਂ ਇੱਥੋਂ ਸ਼ੁਰੂਆਤ ਜਿਹੜਾ ਡਿਲੇ ਸੀਗਾ ਨਾ, ਉਹ ਪਰਮੇਸ਼ਵਰ ਵੱਲੋਂ ਸੀ ਕਿ ਉਹਨੇ ਲੰਬੇ ਰਸਤੇ ਥਾਣੀ ਪਾ ਦਿੱਤਾ। ਫਿਰ ਵੀ ਉਹ ਰਸਤਾ ਇੰਨਾ ਲੰਬਾ ਨਹੀਂ ਸੀ ਕਿ ਚਾਲੀ ਸਾਲ ਲੱਗ ਜਾਂਦੇ।
ਅਗਰ ਇੱਕ ਸਟੇਟ ਨੂੰ ਕ੍ਰਾਸ ਕਰਦੇ ਤਾਂ ਹੋ ਸਕਦਾ ਦਸ ਦਿਨ ਦਾ ਐਕਸਟਰਾ ਜਿਹੜਾ ਆ ਉਹ ਰਸਤਾ ਹੁੰਦਾ, ਵੀਹ ਦਿਨ ਦਾ ਹੁੰਦਾ, ਹੋ ਸਕਦਾ ਇੱਕ ਮਹੀਨਾ ਲੰਬਾ ਕਿ ਪੈਦਲ ਜਾਣਾ ਹੈ, ਇੱਕ ਮਹੀਨਾ ਲੰਬਾ ਰਸਤਾ ਹੋ ਸਕਦਾ ਸੀਗਾ। ਚਾਲੀ ਸਾਲ ਲੰਬਾ ਰਸਤਾ ਤੇ ਨਹੀਂ ਹੋ ਸਕਦਾ। ਪਰ ਚਾਲੀ ਸਾਲ ਲੱਗ ਗਏ, ਉਹਦਾ ਕੀ ਰੀਜ਼ਨ ਸੀ? ਉਹਦਾ ਰੀਜ਼ਨ ਸੀ ਅਣਆਗਿਆਕਾਰੀ, ਉਹਦਾ ਰੀਜ਼ਨ ਸੀ ਅਕਿਰਤਘਣ ਹੋਣਾ, ਨਾ ਸ਼ੁਕਰੇ ਹੋਣਾ। ਪਹਿਲੀ ਡਿਲੇ ਪਰਮੇਸ਼ਵਰ ਨੇ ਦਿੱਤੀ ਕਿ ਇਹ ਕਮਜ਼ੋਰ ਦਿਲ ਵਾਲੇ ਲੋਕੀ ਆ, ਇਹਨਾਂ ਨੂੰ ਮੀਟ ਮੱਛੀਆਂ ਤੇ ਇਹਨਾਂ ਨੂੰ ਮਸਾਲੇ ਬੜੇ ਪਸੰਦ ਆ ਮਿਸਰ ਦੇ। ਅਰੇ ਇਹ ਜੰਗ ਨੂੰ ਦੇਖ ਕੇ ਵੀ ਅਸੀਂ ਵੱਢੇ ਟੁੱਕੇ ਨਾ ਜਾਈਏ ਤੇ ਮਿਸਰ ਵੀ ਇੱਥੋਂ ਨੇੜੇ। ਕਈ ਵਾਰੀ ਕੀ ਹੁੰਦਾ ਦੇਖੋ, ਅਗਰ ਤੁਸੀਂ ਕੋਈ ਸਫ਼ਰ ਦੀ ਸ਼ੁਰੂਆਤ ਕੀਤੀ ਆ ਤੇ ਗੱਡੀ ਖਰਾਬ ਹੋ ਗਈ ਪਿੰਡ ਦੇ ਗੇਟ ਤੇ ਜਾ ਕੇ, ਜਾਂ ਗੱਡੀ ਖਰਾਬ ਹੋ ਗਈ ਇੱਕ ਦੋ ਕਿਲੋਮੀਟਰ ਜਾ ਕੇ, ਤੁਹਾਡਾ ਘਰ ਨੇੜੇ ਆ ਤੇ ਜਿੱਥੇ ਤੁਸੀਂ ਜਾਣਾ ਉਹ ਜਗ੍ਹਾ ਦੂਰ ਆ, ਤੇ ਤੁਸੀਂ ਕੀ ਡਿਸੀਜਨ ਮੇਕ ਕਰੋਗੇ? ਤੁਸੀਂ ਡਿਸੀਜਨ ਮੇਕ ਕਰੋਗੇ ਜਿੱਥੇ ਤੁਹਾਡਾ ਘਰ ਆ, ਕਹਿਣਾ ਚਲੋ ਵਾਪਸ ਚੱਲਦੇ ਹਾਂ, ਘਰੇ ਚੱਲਦੇ ਹਾਂ। ਕੋਈ ਪ੍ਰੋਬਲਮ ਆ ਗਈ ਰਸਤੇ ਦੇ ਵਿੱਚ ਅੱਗੇ ਜਾ ਕੇ, ਕੋਈ ਕਰਫਿਊ ਆ ਗਿਆ ਜਾਂ ਕੋਈ ਹੋਰ ਚੀਜ਼ ਜਿਹੜੀ ਆ, ਕੋਈ ਬਿਪਤਾ ਆ ਗਈ, ਤਾਂ ਤੁਸੀਂ ਅਗਰ ਤੁਹਾਡਾ ਘਰ ਨੇੜੇ ਆ ਤਾਂ ਤੁਹਾਡੀ ਹਰ ਹਾਲ ਦੇ ਵਿੱਚ ਤੁਹਾਡੀ ਜਿਹੜੀ ਮੁਮਕਿਨ ਕੋਸ਼ਿਸ਼ ਆ ਉਹ ਤੁਹਾਡੀ ਹੋਏਗੀ ਕਿ ਤੁਸੀਂ ਕੁਝ ਵੀ ਕਰਕੇ ਆਪਣੇ ਘਰ ਤੱਕ ਪਹੁੰਚੋ, ਕਿਉਂਕਿ ਘਰ ਨੇੜੇ ਆ, ਤੁਸੀਂ ਤੁਰ ਕੇ ਵੀ ਘਰ ਤੱਕ ਪਹੁੰਚ ਜਾਓਗੇ। ਬਟ ਅਗਰ ਤੁਸੀਂ ਸਫ਼ਰ ਅੱਧਾ ਕਰ ਲਿਆ ਜਾਂ ਅੱਧਿਓਂ ਜ਼ਿਆਦਾ ਕਰ ਲਿਆ, ਤਾਂ ਹੁਣ ਤੁਹਾਡੀ ਕੋਸ਼ਿਸ਼ ਕੀ ਹੋਊਗੀ? ਕਹਿਣਾ ਹੁਣ ਤੇ ਅੱਧਿਓਂ ਜ਼ਿਆਦਾ ਵਾਟ ਤਾਂ ਆ ਗਏ ਆ, ਹੁਣ ਪਿੱਛੇ ਨੂੰ ਕੀ ਮੁੜਨਾ, ਹੁਣ ਚੁੱਪ ਕਰਕੇ ਅੱਗੇ ਨੂੰ ਚੱਲੋ। ਤਾਂ ਸਾਡਾ ਡਿਸੀਜਨ ਚੇਂਜ ਹੋ ਜਾਂਦਾ ਆ ਡਿਸਟੈਂਸ ਦਾ ਕਰਕੇ ਕਿ ਸਾਡੀ ਮੰਜ਼ਿਲ ਜਿੱਥੋਂ ਅਸੀਂ ਨਿਕਲੇ ਆ ਉਹ ਡਿਸਟੈਂਸ ਕਿੰਨੀ ਕੁ ਦੂਰ ਆ। ਅਗਰ ਉਹ ਡਿਸਟੈਂਸ ਜ਼ਿਆਦੀ ਨਹੀਂ ਆ ਤੇ ਅਸੀਂ ਪਿੱਛੇ ਨੂੰ ਮੁੜ ਜਾਂਦੇ ਹਾਂ। ਅਗਰ ਸਾਡੀ ਮੰਜ਼ਿਲ ਜਿੱਥੇ ਅਸੀਂ ਪਹੁੰਚਣਾ ਉਹਦੀ ਡਿਸਟੈਂਸ ਜ਼ਿਆਦਾ ਦੂਰ ਨਹੀਂ ਆ ਤਾਂ ਅਸੀਂ ਮੰਜ਼ਿਲ ਵੱਲ ਨੂੰ ਵੱਧਦੇ ਹਾਂ। ਇਸੇ ਤਰ੍ਹਾਂ ਫਰਸਟ ਚੀਜ਼ ਜਿਹੜੀ ਸੀਗੀ ਉਹ ਡਿਸਟੈਂਸ ਜਿਹੜੀ ਸੀਗੀ ਨਾ ਉਹ ਘੱਟ ਸੀਗੀ, ਬੈਕਸਲਾਈਡ ਹੋਣ ਦੀ ਡਿਸਟੈਂਸ ਬਹੁਤ ਘੱਟ ਸੀ, ਇਸ ਲਈ ਲੋਕਾਂ ਦੇ ਵਿੱਚ ਜ਼ਿਆਦਾ ਚਾਂਸ ਸੀ ਕਿ ਉਹਨਾਂ ਨੇ ਬੈਕਸਲਾਈਡ ਹੋ ਜਾਣਾ ਸੀਗਾ, ਉਹਨਾਂ ਨੇ ਪਿੱਛੇ ਨੂੰ ਮੁੜ ਜਾਣਾ ਸੀਗਾ। ਇਸੇ ਲਈ ਪਰਮੇਸ਼ਵਰ ਨੇ ਉਹਨਾਂ ਦਾ ਟਰੈਕ ਚੇਂਜ ਕਰ ਦਿੱਤਾ, ਉਹਨਾਂ ਦਾ ਰਸਤਾ ਚੇਂਜ ਕਰ ਦਿੱਤਾ। ਪਰ ਸੈਕਿੰਡ ਟਾਈਮ ਜਿਹੜਾ ਡਿਲੇ ਸੀਗਾ, ਜਿਹੜਾ ਬਿਗੇਸਟ ਡਿਲੇ ਬਣ ਗਿਆ ਉਹਨਾਂ ਦਾ, ਔਰ ਉਹ ਡਿਲੇ ਸੀਗਾ ਨਾ ਸ਼ੁਕਰੇ ਹੋਣਾ। ਉਹ ਡਿਲੇ ਸੀਗਾ ਕਿ ਉਹਨਾਂ ਨੇ ਇੰਨੇ ਚਿੰਨ੍ਹ ਦੇਖੇ, ਇੰਨੇ ਚਮਤਕਾਰ ਦੇਖੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਇੰਨੀਆਂ ਉਹਨਾਂ ਨੇ ਪਰਮੇਸ਼ਵਰ ਦੀਆਂ ਮਿਹਰਬਾਨੀਆਂ ਦੇਖੀਆਂ ਆਪਣੀ ਜ਼ਿੰਦਗੀ ਵਿੱਚ। ਪਹਿਲੇ ਤਾਂ ਦਸ ਵੱਡੇ ਚਮਤਕਾਰ ਜਿਹੜੇ ਸੀ ਉਹਨਾਂ ਨੇ ਮਿਸਰ ਦੇ ਵਿੱਚ ਹੀ ਦੇਖ ਲਏ, ਜਿਹੜੀਆਂ ਦਸ ਬਿਪਤਾ ਜਿਹੜੀਆਂ ਸੀਗੀਆਂ ਪਰਮੇਸ਼ਵਰ ਦੇ ਦੁਆਰਾ ਮਿਸਰ ਦੇ ਲੋਕਾਂ ਉੱਤੇ ਭੇਜੀਆਂ ਗਈਆਂ, ਪਰ ਇਜ਼ਰਾਈਲੀਆਂ ਦੇ ਉੱਤੇ ਨਹੀਂ ਆਈਆਂ। ਸੋ ਫਰਸਟ ਜਿਹੜੀਆਂ ਦਸ ਮਿਰਕਲਸ ਕਹਿ ਲਓ ਉਹਨਾਂ ਨੂੰ ਪਰਮੇਸ਼ਵਰ ਦੇ ਉਹਨਾਂ ਨੇ ਦੇਖੇ।
ਔਰ ਫਿਰ ਵੀ ਉਹਨਾਂ ਨੇ ਸ਼ੱਕ ਰੱਖਿਆ। ਜਦੋਂ ਮੋਜ਼ਸ, ਜਦੋਂ ਮੂਸਾ ਉਹਨਾਂ ਨੂੰ ਲੈ ਕੇ ਲਾਲ ਸਮੁੰਦਰ ਦੇ ਕੰਢੇ ਤੇ ਪਹੁੰਚਿਆ ਔਰ ਉੱਥੇ ਉਹਨਾਂ ਨੇ ਮੂਸਾ ਨੂੰ ਬੋਲਣ ਲੱਗ ਗਏ, ਕਹਿੰਦੇ ਵੀ ਤੂੰ ਸਾਨੂੰ ਇੱਥੇ ਮਾਰਨ ਨੂੰ ਲਿਆਇਆ ਆ, ਵੀ ਮਿਸਰ 'ਚ ਕਬਰਾਂ ਥੋੜ੍ਹੀਆਂ ਸੀਗੀਆਂ ਵੀ ਤੂੰ ਇੱਥੇ ਲੈ ਆਇਆ ਵੀ ਸਮੁੰਦਰ 'ਚ ਡੁੱਬ ਕੇ ਮਰੀਏ। ਤੇ ਹੁਣ ਅੱਗੇ ਸਮੁੰਦਰ ਆ ਤੇ ਪਿੱਛੇ ਜਿਹੜੀ ਆ ਉਹ ਫਰੌਨ ਦੀ ਸੈਨਾ ਆ। ਉਹਨਾਂ ਨੇ ਇਹ ਨਹੀਂ ਸੋਚਿਆ ਕਿ ਉਹ ਪਰਮੇਸ਼ਵਰ ਜਿਹੜਾ ਮਿਸਰ ਦੇ ਪਲੋਠੇ ਮਾਰਦਾ ਆ ਤੇ ਇਜ਼ਰਾਈਲੀਆਂ ਨੂੰ ਬਚਾਉਂਦਾ ਆ, ਉਹ ਪਰਮੇਸ਼ਵਰ ਜਿਹੜਾ ਉਹਨਾਂ ਦੀਆਂ ਨਦੀਆਂ ਨੂੰ ਲਹੂ ਬਣਾ ਦਿੰਦਾ ਤੇ ਸਾਡੇ ਪਾਣੀ ਉੱਤੇ ਉਹਦੀ ਬਰਕਤ ਆ, ਉਹ ਪਰਮੇਸ਼ਵਰ ਜਿਹਨੇ ਅਸਮਾਨ ਚੋਂ ਅੱਗ ਦੇ ਚੰਗਿਆੜੇ ਸਿੱਟੇ ਪਰ ਸਾਡੀ ਇੱਕ ਵੀ ਚੀਜ਼ ਨਹੀਂ ਸੜੀ ਔਰ ਸਾਡੇ ਵਿਰੋਧੀਆਂ ਦਾ ਸਭ ਕੁਝ ਸੜ ਕੇ ਨਾਸ਼ ਹੋ ਗਿਆ, ਉਹ ਪਰਮੇਸ਼ਵਰ ਜਿਹੜਾ ਸਾਡੇ ਵਿਰੋਧੀਆਂ ਦੀ ਖੇਤੀਬਾੜੀ ਦਾ ਵੀ ਨਾਸ਼ ਕਰਦਾ ਆ, ਸਾਨੂੰ ਹਰ ਹਾਲ 'ਚ ਬਚਾ ਕੇ ਰੱਖਦਾ ਆ, ਉਹ ਪਰਮੇਸ਼ਵਰ ਇੱਥੇ ਵੀ ਸਾਡੇ ਲਈ ਕੁਛ ਨਾ ਕੁਛ ਜ਼ਰੂਰ ਕਰੇਗਾ ਕਿ ਉਹਨੇ ਇੰਨੇ ਵੱਡੇ ਕੰਮ ਕੀਤੇ, ਉਹ ਹੋਰ ਵੀ ਵੱਡੇ ਕਰੂਗਾ। ਪਰ ਉਹਨਾਂ ਨੇ ਉੱਥੇ ਹੀ ਸ਼ੱਕ ਜਿਹੜਾ ਆ ਨਾ ਸ਼ੁਰੂ ਕਰ ਦਿੱਤਾ, ਉੱਥੇ ਹੀ ਚਿੜਚਿੜ ਉਹਨਾਂ ਦੀ ਜਿਹੜੀ ਆ ਸ਼ੁਰੂ ਹੋ ਗਈ। ਅਰੇ ਸਾਰੇ ਰਾਹ ਉਹਨਾਂ ਦੀ ਇਹ ਚਿੜਚਿੜ ਚੱਲਦੀ ਰਹੀ। ਰੋਟੀ ਖਾਣ ਲੱਗਿਆ ਉਹਨਾਂ ਦੀ ਕਿੜਕਿੜ ਹੁੰਦੀ ਸੀਗੀ, ਪਾਣੀ ਤੋਂ ਉਹਨਾਂ ਦੀ ਕਿੜਕਿੜ ਹੁੰਦੀ ਸੀਗੀ। ਕੋਈ ਇਹੋ ਜਿਹੀ ਚੀਜ਼ ਹੈ ਹੀ ਨਹੀਂ ਸੀ ਕਿ ਜਿਹਦੇ ਤੋਂ ਉਹ ਨਹੀਂ ਲੜਦੇ ਸੀ। ਔਰ ਇੰਨਾ ਕੁਛ ਪਰਮੇਸ਼ਵਰ ਨੇ ਮੂਸਾ ਦੇ ਰਾਹੀਂ ਉਹਨਾਂ ਦੇ ਉੱਤੇ ਪ੍ਰਗਟ ਕੀਤਾ ਕਿ ਦਸ ਜਿਹੜੀਆਂ ਬਵਾ ਸੀਗੀਆਂ ਉਹਦਾ ਸੁਨੇਹਾ ਵੀ, ਹਰ ਇੱਕ ਬਵਾ ਦਾ ਸੁਨੇਹਾ ਮੂਸਾ ਦੇ ਰਾਹੀਂ ਪਹਿਲਾਂ ਪਰਮੇਸ਼ਵਰ ਨੇ ਮੁਨਾਦੀ ਕਰਵਾਈ, ਵਾਰਨਿੰਗ ਦਿੱਤੀ, ਔਰ ਉਹ ਉੱਦਾਂ ਉੱਦਾਂ ਹੀ ਹੋਇਆ ਜਿੱਦਾਂ ਜਿੱਦਾਂ ਮੂਸਾ ਨੇ ਦੱਸਿਆ ਕਿ ਪਰਮੇਸ਼ਵਰ ਹੁਣ ਇੱਦਾਂ ਕਰਨ ਜਾ ਰਹੇ, ਪ੍ਰਭੂ ਹੁਣ ਇੱਦਾਂ ਕਰਨ ਜਾ ਰਹੇ। ਔਰ ਉਹਨਾਂ ਲੋਕਾਂ ਨੇ ਕਿੰਨੀਆਂ ਥਾਵਾਂ ਤੇ ਜਦੋਂ ਮੂਸਾ ਉਹਨਾਂ ਦੇ ਨਾਲ ਸੀ, ਉਹਨਾਂ ਨੇ ਮੂਸਾ ਦੀ ਗੱਲ ਤੇ ਯਕੀਨ ਤੱਕ ਨਹੀਂ ਕੀਤਾ, ਉਹਨਾਂ ਨੇ ਬਿਲਕੁਲ ਵਿਸ਼ਵਾਸ ਹੀ ਨਹੀਂ ਕੀਤਾ, ਸ਼ੱਕ ਕੀਤਾ। ਅਰੇ ਇਹ ਕਿਹਾ ਕਿ ਸਿਰਫ ਪਰਮੇਸ਼ਰ ਮੂਸਾ ਨਾਲ ਹੀ ਗੱਲ ਕਰਦਾ, ਜਦ ਕਿ ਉਹ ਦੇਖ ਚੁੱਕੇ ਸੀਗੇ ਕਿ ਹਾਂ ਮੂਸਾ ਨਾਲ ਹੀ ਗੱਲ ਕਰਦਾ ਪਰਮੇਸ਼ਰ। ਔਰ ਇਹ ਵਜ੍ਹਾ ਸੀਗੀ ਉਹਨਾਂ ਦੇ ਡਿਲੇ ਦੀ ਕਿ ਉਹ ਜਿਹੜਾ ਸਫ਼ਰ ਚਾਲੀ ਦਿਨਾਂ 'ਚ ਹੋ ਸਕਦਾ ਸੀ, ਚਾਲੀ ਵਰ੍ਹਿਆਂ ਦੇ ਵਿੱਚ ਉਹ ਸਫ਼ਰ ਜਿਹੜਾ ਆ ਉਹ ਖਤਮ ਹੋਇਆ। ਸਾਡੀ ਜ਼ਿੰਦਗੀ ਦੇ ਵਿੱਚ ਪਹਿਲਾ ਡਿਲੇ ਆਉਂਦਾ ਆ ਪਰਮੇਸ਼ਵਰ ਦੇ ਦੁਆਰਾ ਕਿ ਪ੍ਰਭੂ ਸਾਨੂੰ ਉੱਥੋਂ ਦੂਰ ਲੈ ਕੇ ਜਾਂਦੇ ਆ ਕਈ ਵਾਰੀ ਸਾਡਿਆਂ ਲੋਕਾਂ ਦਾ ਕਰਕੇ, ਕਿ ਅਗਰ ਉੱਥੇ ਦੇਖੋ ਕਈ ਵਾਰੀ ਤੁਹਾਨੂੰ ਇੱਕ ਕੋਈ ਅੱਛੇ ਸਕੂਲ 'ਚ ਤੁਸੀਂ ਐਡਮਿਸ਼ਨ ਦਵਾਉਣਾ ਚਾਹੁੰਦੇ ਆਪਣੇ ਬੱਚੇ ਦੀ, ਉੱਥੇ ਤੁਹਾਨੂੰ ਐਡਮਿਸ਼ਨ ਤੁਸੀਂ ਬਾਰ-ਬਾਰ ਜਾਂਦੇ ਆ, ਤੁਹਾਨੂੰ ਉੱਥੇ ਐਡਮਿਸ਼ਨ ਨਹੀਂ ਮਿਲ ਰਹੀ। ਉਹਦਾ ਰੀਜ਼ਨ ਕੀ ਆ? ਉਹਦਾ ਰੀਜ਼ਨ ਆ ਕਿ ਹੋ ਸਕਦਾ ਤੁਹਾਡੇ ਬੱਚੇ ਜਿਹੜੇ ਆ ਉੱਥੇ ਵਾਲੇ ਬੱਚਿਆਂ ਦੀ ਜਿਹੜੀ ਹੂਟਿੰਗ ਆ ਜਾਂ ਜੋ ਵੀ ਉਹਨਾਂ ਨੇ ਉਹਨੂੰ ਪਰੇਸ਼ਾਨ ਕਰਨਾ ਉਹ ਬਰਦਾਸ਼ਤ ਨਾ ਕਰ ਸਕਣ। ਹੋ ਸਕਦਾ ਤੁਹਾਡੇ ਬੱਚਿਆਂ ਦੀ ਨੀਂਹ ਅਜੇ ਪਰਮੇਸ਼ਵਰ ਵਿੱਚ ਜਿਹੜੀ ਆ ਉਹ ਮਜ਼ਬੂਤ ਨਹੀਂ ਆ, ਤੇ ਉੱਥੇ ਦੇ ਬੱਚਿਆਂ ਦੇ ਨਾਲ ਰਲ ਕੇ ਬੱਚਾ ਵਿਗੜ ਸਕਦਾ ਆ, ਇਹ ਬੱਚੇ ਦਾ ਵਿਸ਼ਵਾਸ ਬਦਲ ਸਕਦਾ ਆ, ਹੋਰ ਕਿਸੇ ਚੀਜ਼ ਤੇ ਇਹਦਾ ਵਿਸ਼ਵਾਸ ਜਾ ਸਕਦਾ ਆ।
ਕਿਉਂਕਿ ਸਾਡਾ ਫਿਊਚਰ ਪਰਮੇਸ਼ਵਰ ਨੂੰ ਪਤਾ ਆ, ਸਾਡੀਆਂ ਕਮਜ਼ੋਰੀਆਂ ਤੇ ਸਾਡੀਆਂ ਜਿਹੜੀਆਂ ਸਾਡੀ ਸਟਰੈਂਥ ਹੈ ਨਾ, ਉਹ ਸਭ ਚੀਜ਼ਾਂ ਪਰਮੇਸ਼ਵਰ ਨੂੰ ਪਤਾ। ਇਸ ਕਰਕੇ ਹੋ ਸਕਦਾ ਤੁਹਾਡੇ ਬੱਚੇ ਨੂੰ ਉਸ ਇੰਸਟੀਚਿਊਟ ਦੇ ਵਿੱਚ ਐਡਮਿਸ਼ਨ ਮਿਲਣ ਦੇ ਵਿੱਚ ਡਿਲੇ ਹੋ ਰਿਹਾ ਹੋਵੇ। ਬਹੁਤ ਸਾਰੇ ਰੀਜ਼ਨ ਹੁੰਦੇ ਆ ਜਿਹੜੇ ਅਣਡਿੱਠ ਹੁੰਦੇ ਆ, ਸਾਨੂੰ ਨਜ਼ਰ ਨਹੀਂ ਆਉਂਦੇ। ਕਈ ਵਾਰੀ ਅਸੀਂ ਕੋਈ ਕੋਈ ਗੱਡੀ ਆ, ਤੁਸੀਂ ਉਹ ਦੇਖੀ ਗੱਡੀ, ਮੰਨ ਲਓ ਤੁਸੀਂ ਕੋਈ ਸੈਕਿੰਡ ਹੈਂਡ ਗੱਡੀ ਆ, ਤੁਸੀਂ ਉਹ ਗੱਡੀ ਦੇਖ ਲਈ, ਤੁਸੀਂ ਉਹ ਗੱਡੀ ਬਾਏ ਕਰਨਾ ਚਾਹੁੰਦੇ ਆ, ਈਵਨ ਨਵੀਂ ਗੱਡੀ ਵੀ ਤੁਸੀਂ ਆ ਤੁਸੀਂ ਬਾਏ ਕਰਨਾ ਚਾਹੁੰਦੇ ਆ। ਜਦੋਂ ਤੁਸੀਂ ਉਸ ਗੱਡੀ ਨੂੰ ਮਨ ਬਣਾ ਲਿਆ, ਪਰ ਤੁਸੀਂ ਜਦੋਂ ਹੀ ਜਾਂਦੇ ਆ ਤੁਹਾਨੂੰ ਡਿਲੇ ਹੋ ਜਾਂਦਾ ਆ, ਜਾਂ ਉਹਦੇ ਅਕੋਰਡਿੰਗਲੀ ਤੁਹਾਡੇ ਕੋਲ ਫੰਡਸ ਨਹੀਂ ਇਕੱਠੇ ਹੁੰਦੇ, ਜਾਂ ਘਰ ਹੀ ਆ, ਮੰਨ ਲਓ ਤੁਸੀਂ ਕੋਈ ਦੇਖਿਆ, ਤੁਸੀਂ ਉਹ ਘਰ ਲੈਣਾ ਚਾਹੁੰਦੇ, ਤੁਹਾਡੇ ਤੁਹਾਡੇ ਕੋਲ ਉਹਦੇ ਅਕੋਰਡਿੰਗਲੀ ਜਾਂ ਫੰਡ ਨਹੀਂ ਇਕੱਠੇ ਹੋ ਰਹੇ, ਜਾਂ ਲੋਨ ਨਹੀਂ ਪਾਸ ਹੋ ਰਿਹਾ, ਹੋਰ ਬਹੁਤ ਚੀਜ਼ਾਂ ਜਿਹੜੀਆਂ ਉਹ ਨਹੀਂ ਹੋ ਰਹੀਆਂ। ਉਹਦਾ ਉਹਦਾ ਇੱਕ ਰੀਜ਼ਨ ਆ, ਉਹਦਾ ਰੀਜ਼ਨ ਆ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ, ਜਦੋਂ ਤੁਸੀਂ ਉਹ ਚੀਜ਼ ਲੈ ਰਹੇ ਹੋ, ਉਸ ਦੇ ਬਾਅਦ ਵਿੱਚ ਤੁਸੀਂ ਦੇਖੋਗੇ ਜਿਹੜੀ ਗੱਡੀ ਤੁਸੀਂ ਬਾਏ ਕਰਨਾ ਚਾਹੁੰਦੇ ਸੀ, ਐਕਚੁਅਲੀ ਜਾਂ ਤਾਂ ਉਹਦੇ ਇੰਜਣ ਵਿੱਚ ਪ੍ਰੋਬਲਮ ਸੀ ਜਾਂ ਉਹਦੀ ਕੋਈ ਕੰਪਲੇਨ। ਜੇ ਨਵੀਂ ਆ ਨਾ, ਤਾਂ ਤੁਸੀਂ ਦੇਖਿਓ ਬਹੁਤ ਸਾਰੀਆਂ ਨਵੀਆਂ ਗੱਡੀਆਂ ਆਉਂਦੀਆਂ ਜਿਨ੍ਹਾਂ ਦੀਆਂ ਕੰਪਲੇਨਸ ਬਾਅਦ ਵਿੱਚ ਬਹੁਤ ਆਉਂਦੀਆਂ। ਜਿਵੇਂ ਆਈਫੋਨ ਪੰਦਰਾਂ ਆਇਆ, ਆਈਫੋਨ ਚੌਦਾਂ ਜਿਹੜਾ ਆ ਨਾ, ਉਹ ਪੰਦਰਾਂ ਦੇ ਨਾਲੋਂ ਕਿਤੇ ਹੀ ਬੈਟਰ ਆ। ਪੰਦਰਾਂ ਦੀਆਂ ਕੁਝ ਕੰਪਲੇਨਸ ਆ ਔਰ ਤੇਰਾਂ ਜਿਹੜਾ ਆ ਉਹ ਚੌਦਾਂ ਦੇ ਨਾਲੋਂ ਬੈਟਰ ਸੀਗਾ। ਤਾਂ ਉਹ ਕੰਪਲੇਨਸ ਬਾਅਦ ਵਿੱਚ ਆਉਂਦੀਆਂ ਆ ਔਰ ਕੰਪਨੀ ਵੀ ਉਹਨਾਂ ਕੰਪਲੇਨ ਨੂੰ ਜਿਹੜਾ ਆ ਨਾ ਉਹ ਅਸੈਪਟ ਕਰਦੀ ਹੈ। ਕੀਆ ਕਾਰਨੀਵਲ ਆਪਣੇ ਆਪ ਦੇ ਵਿੱਚ ਇੱਕ ਬੈਸਟ ਕਾਰ ਆ, ਲਗਜ਼ਰੀ ਕਾਰ ਆ, ਔਰ ਜਦੋਂ ਉਹਨੂੰ ਲਾਂਚ ਕੀਤਾ ਗਿਆ, ਬਹੁਤ ਸਾਰੇ ਲੋਕਾਂ ਨੇ ਉਸ ਕਾਰ ਨੂੰ ਲਿਆ, ਪਰ ਉਹਦੇ ਬਾਅਦ ਵਿੱਚ ਉਹਦੀ ਟਾਇਰਸ ਦੀ ਔਰ ਉਹਦੀ ਚੈਸੀ ਦੀ ਕੋਈ ਪ੍ਰੋਬਲਮ ਰਹੀ, ਬਹੁਤ ਜ਼ਿਆਦਾ ਉਹਦੀ ਪ੍ਰੋਬਲਮ ਰਹੀ ਔਰ ਉਹਦੀਆਂ ਬਹੁਤ ਸਾਰੀਆਂ ਕੰਪਲੇਨਸ ਆਈਆਂ। ਕਈ ਵਾਰੀ ਉਹ ਡਿਲੇ ਦਾ ਇੱਕ ਰੀਜ਼ਨ ਹੁੰਦਾ ਆ ਜਿਹੜਾ ਸਾਨੂੰ ਮਗਰੋਂ ਸਮਝ ਆਉਂਦਾ ਆ। ਤੁਸੀਂ ਸੈਕਿੰਡ ਹੈਂਡ ਗੱਡੀ ਬਾਏ ਕਰਨਾ ਚਾਹੁੰਦੇ ਸੀ, ਪਰ ਪਰਮੇਸ਼ਵਰ ਨੇ ਤੁਹਾਨੂੰ ਸੈਕਿੰਡ ਹੈਂਡ ਗੱਡੀ ਜਿਹੜੀ ਆ ਉਹ ਨਹੀਂ ਮਿਲਣ ਦਿੱਤੀ, ਕਿਉਂਕਿ ਉਹ ਗੱਡੀ ਜਿੰਨੀ ਉਹ ਜੋ ਉਹ ਦੱਸ ਰਿਹਾ ਸੀ, ਅਸਲ ਵਿੱਚ ਉਹ ਨਹੀਂ ਸੀ। ਤੁਸੀਂ ਸਮਝ ਰਹੇ ਹੋ ਕਿਉਂ ਤੁਹਾਡੇ ਨਾਲ ਡਿਲੇ ਹੋ ਰਿਹਾ ਹੈ? ਤੁਸੀਂ ਘਰ ਬਾਏ ਕਰਨ ਜਾਂਦੇ, ਤੁਸੀਂ ਬਾਰ-ਬਾਰ ਘਰ ਦੇਖਣ ਜਾਂਦੇ, ਪਰ ਉਹ ਘਰ ਦਾ ਸੌਦਾ ਨਹੀਂ ਹੋ ਰਿਹਾ, ਉਸ ਘਰ ਦੇ ਲਈ ਲੋਨ ਪਾਸ ਨਹੀਂ ਹੋ ਰਿਹਾ। ਉਹਦਾ ਰੀਜ਼ਨ ਕੀ ਆ? ਉਹਦਾ ਰੀਜ਼ਨ ਹੈ ਕਿ ਉਸ ਘਰ ਦੀਆਂ ਨੀਹਾਂ ਇੰਨੀਆਂ ਮਜ਼ਬੂਤ ਨਹੀਂ ਆ ਜਿੰਨਾ ਅੱਛਾ ਘਰ ਪਰਮੇਸ਼ਵਰ ਤੁਹਾਨੂੰ ਦੇਣਾ ਚਾਹੁੰਦੇ। ਉਹ ਘਰ ਘਰ ਬਹੁਤ ਸੋਹਣਾ ਆ, ਪਰ ਉਸ ਘਰ ਦਾ ਆਂਢ ਗੁਆਂਢ ਓਨਾ ਅੱਛਾ ਨਹੀਂ ਆ ਕਿ ਉਸ ਘਰ ਦੇ ਵਿੱਚ ਤੁਸੀਂ ਸ਼ਾਂਤੀ ਦੇ ਨਾਲ ਰਹਿ ਸਕੋ। ਉਹ ਏਰੀਆ ਦੀਆਂ ਵਾਈਬ੍ਰੇਸ਼ਨਸ ਇੰਨੀਆਂ ਅੱਛੀਆਂ ਨਹੀਂ ਆ ਕਿ ਉਹ ਉੱਥੇ ਤੁਸੀਂ ਰਹੋ। ਉਸ ਘਰ ਦੀ ਛੱਤ ਇੰਨੀ ਮਜ਼ਬੂਤ ਨਹੀਂ ਹੈ ਕਿ ਉੱਥੇ ਤੁਸੀਂ ਰਹੋ। ਉਸ ਘਰ ਦੀ ਕੰਸਟਰਕਸ਼ਨ ਉਸ ਲੈਵਲ ਤੇ ਨਹੀਂ ਕੀਤੀ ਗਈ ਜਿਸ ਲੈਵਲ ਤੇ ਉਹਨੂੰ ਚੋਪੜ ਕੇ ਦਿਖਾਇਆ ਜਾ ਰਿਹਾ ਆ। ਉਸ ਘਰ ਦੇ ਜੋ ਡਿਮਾਂਡ ਤੁਹਾਡੇ ਤੋਂ ਕੀਤੀ ਜਾ ਰਹੀ ਹੈ, ਜਿੱਦਾਂ ਉਹਨੂੰ ਰਿਪਰੈਜ਼ੈਂਟ ਕੀਤਾ ਜਾ ਰਿਹਾ, ਉਹਦੀ ਅਸਲੀਅਤ ਉਹ ਨਹੀਂ ਆ।
That's why ਕਈ ਵਾਰੀ ਖੁਦਾ ਜੀ ਫਿਰ ਤੁਹਾਨੂੰ ਉਸ ਚੀਜ਼ ਤੋਂ ਜਿਹੜਾ ਆ ਉਹ ਡਿਲੇ ਵਿੱਚ ਪਾ ਦਿੰਦੇ ਆ ਕਿ ਤੁਹਾ ਉੱਦਾਂ ਤੇ ਤੁਸੀਂ ਟਲਣਾ ਨਹੀਂ ਹੁੰਦਾ, ਚਾਹੇ ਮੈਂ ਆ ਚਾਹੇ ਤੁਸੀਂ ਆ, ਰਾਈਟ? ਸਾਨੂੰ ਜਿਹੜੀ ਚੀਜ਼ ਪਸੰਦ ਆ ਜਾਏ, ਫਿਰ ਅਸੀਂ ਅੱਡੀਆਂ ਚੁੱਕ ਕੇ ਵੀ ਫਾਹਾ ਲੈਣ ਨੂੰ ਤਿਆਰ ਹੋ ਜਾਂਦੇ ਆ। ਤਾਂ ਕਈ ਵਾਰੀ ਫਿਰ ਪਰਮੇਸ਼ਵਰ ਨੂੰ ਪਤਾ ਕਿ ਇਹ ਮੇਰਾ ਬੱਚਾ ਆ ਨਾ, ਇਹਨੇ ਇਹ ਗਲਤੀ ਕਰ ਲੈਣੀ ਆ, ਹੁਣ ਇਹਦਾ ਹੱਲ ਇੱਕੋ ਇੱਕ ਆ ਵੀ ਇਹਦੀ ਜੇਬ 'ਚ ਅਜੇ ਪੈਸੇ ਨਹੀਂ ਪਾਉਣੇ, ਨਹੀਂ ਤੇ ਇਹਨੇ ਖਰਚ ਦੇਣੇ। ਔਰ ਇਸ ਲਈ ਕਈ ਵਾਰੀ ਪ੍ਰਭੂ ਜੀ ਡਿਲੇ ਕਰਦੇ ਆ। ਕਈ ਵਾਰੀ ਕਿਸੇ ਇੰਸਟੀਚਿਊਟ ਦੇ ਵਿੱਚ ਤੁਸੀਂ ਜੌਬ ਲੈਣਾ ਚਾਹੁੰਦੇ, ਐਡਮਿਸ਼ਨ ਲੈਣਾ ਚਾਹੁੰਦੇ, ਉੱਥੇ ਦੇ ਲੋਕੀ ਜਿਹੜੇ ਆ ਉਹ ਤੁਹਾਡੇ ਰਿਲੀਜਨ ਨੂੰ ਜਾਂ ਤੁਹਾਡੀ ਸੋਚ ਨੂੰ ਅਸੈਪਟ ਕਰਨ ਵਾਲੇ ਨਹੀਂ ਹੁੰਦੇ। ਉੱਥੇ ਤੁਹਾਡੇ ਨਾਲ ਧੱਕਾ ਹੋ ਸਕਦਾ, ਪਾਰਸ਼ੈਲਿਟੀ ਹੋ ਸਕਦੀ, ਜਾਂ ਉੱਥੇ ਤੁਹਾਡਾ ਮਿਸਯੂਜ਼ ਕੀਤਾ ਜਾ ਸਕਦਾ ਆ, ਜਾਂ ਪਤਾ ਨਹੀਂ ਕਿੰਨੇ ਰੀਜ਼ਨ ਹੋ ਸਕਦੇ ਆ ਜਿਨ੍ਹਾਂ ਚੋਂ ਪ੍ਰਭੂ ਤੁਹਾਨੂੰ ਸੇਵ ਕਰਨਾ ਚਾਹੁੰਦੇ। ਇਸ ਲਈ ਪ੍ਰਭੂ ਤੁਹਾਡਾ ਰਾਹ ਬਦਲ ਦਿੰਦੇ ਆ ਔਰ ਇਸ ਲਈ ਪ੍ਰਭੂ ਤੁਹਾਨੂੰ ਡਿਲੇ ਵਿੱਚ ਪਾ ਦਿੰਦੇ ਆ। ਬਟ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਡਿਲੇ ਹੋ ਗਿਆ ਤੇ ਡਿਨਾਈ ਹੋ ਗਿਆ। ਨੋ ਨੋ ਨੋ, ਪਰਮੇਸ਼ਵਰ ਦਾ ਡਿਲੇ ਡਿਨਾਈ ਨਹੀਂ ਆ। ਪਰਮੇਸ਼ਵਰ ਨੇ ਜੋ ਦੇਣਾ ਆ, ਜੋ ਤੁਹਾਨੂੰ ਦੇਣਾ ਆ, ਸੋ ਤੁਹਾਨੂੰ ਦੇਣਾ ਆ। ਬਟ ਯਾਦ ਰੱਖੋ, ਤੁਸੀਂ ਖੁਦਾ ਦੇ ਬੱਚੇ ਹੋ, ਤੁਹਾਨੂੰ ਪਰਮੇਸ਼ਵਰ ਮਾੜੀ ਚੀਜ਼ ਕਦੀ ਵੀ ਨਹੀਂ ਦੇਣਾ ਚਾਹੁੰਦੇ। ਇਹ ਪਰਮੇਸ਼ਵਰ ਦੀ ਇੱਛਾ ਆ ਕਿ ਪਰਮੇਸ਼ਵਰ ਤੁਹਾਨੂੰ ਬੈਸਟ ਦੇ ਨਾਲ ਬਲੈਸ ਕਰਨ, ਸੁਪਰ ਬੈਸਟ ਜਿਹੜਾ ਹੈ ਨਾ ਪਰਮੇਸ਼ਵਰ ਉਹ ਤੁਹਾਨੂੰ ਦੇਣਾ ਚਾਹੁੰਦੇ। ਉਹਦੇ ਵਿੱਚ ਸਮਾਂ ਲੱਗ ਸਕਦਾ ਹੈ। ਕਹਿੰਦੇ ਹੁੰਦੇ ਸਬਰ ਦਾ ਫਲ ਮਿੱਠਾ ਆ, ਤਾਂ ਉਹਦੇ ਵਿੱਚ ਟਾਈਮ ਤਾਂ ਲੱਗ ਸਕਦਾ ਆ, ਪਰ ਇਹ ਕਦੀ ਨਹੀਂ ਕਹਿੰਦੇ ਹੁੰਦੇ ਨਾ ਪਰਮੇਸ਼ਵਰ ਦੇ ਘਰ ਦੇਰ ਆ ਹਨੇਰ ਨਹੀਂ। ਉਹ ਹਨੇਰ ਨਹੀਂ ਕਰਦਾ ਕਿਸੇ ਨਾਲ ਵੀ, ਦੇਰੀ ਲੱਗ ਜਾਂਦੀ ਹੈ। ਤਾਂ ਅਗਰ ਤੁਹਾਡੇ ਕਿਸੇ ਕੰਮ ਦੇ ਵਿੱਚ ਦੇਰੀ ਲੱਗ ਰਹੀ ਆ ਤਾਂ ਡਿਸਅਪੁਆਇੰਟ ਨਾ ਹੋਵੋ। ਅਗਰ ਤੁਹਾਡੇ ਕਿਸੇ ਕੰਮ ਦੇ ਵਿੱਚ ਡਿਲੇ ਹੋ ਰਿਹਾ ਹੈ ਤਾਂ ਨਿਰਾਸ਼ ਨਾ ਹੋਵੋ, ਉਹਦੇ ਵਿੱਚ ਕੁਛ ਨਾ ਕੁਛ ਬੈਸਟ ਹੋ ਰਿਹਾ ਹੈ। ਉਹ ਤੁਹਾਡੇ ਵਿਦੇਸ਼ ਜਾਣ ਦਾ ਕੰਮ ਵੀ।